ਘੱਗਰ ਦੇ ਵਿੱਚ ਪਾਣੀ ਆਇਆ ਸੀਗਾ, ਇਹਨਾਂ ਨੇ ਕਿਹਾ ਸੀ ਕਿ ਅਸੀਂ ਮੁਆਵਜ਼ਾ ਦਾਂਗੇ, ਮੁਆਵਜ਼ਾ ਅੱਜ ਤੱਕ ਨਹੀਂ ਮਿਲਿਆ ਗਿਆ। ਈਵਨ ਇਹਨਾਂ ਨੇ ਤਾਂ ਸ਼ੋਰਟੀ ਦਿੱਤੀ ਸੀ ਕਿ ਅਸੀਂ ਜਿਹੜਾ ਹੈਗਾ ਉਹ ਮੁਰਗਿਆਂ ਦੇ ਵੀ ਪੈਸੇ ਦਾਂਗੇ। ਮੁਰਗਿਆਂ ਦੇ ਪੈਸੇ ਕਿਹਨੇ ਦੇਣੇ ਸੀ? ਮੈਂ ਤੁਹਾਡੇ ਜ਼ਰੀਏ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਕਰਨਾ ਚਾਹੁੰਦਾ ਕਿ ਉਹ ਪੰਜਾਬ ਗਵਰਨਮੈਂਟ ਨੂੰ, ਚੀਫ ਸੈਕਟਰੀ ਨੂੰ ਇੰਸਟਰਕਟ ਕਰਨ ਕਿ ਜਲਦੀ ਤੋਂ ਜਲਦੀ ਟੀਮਾਂ ਭੇਜ ਕੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਮੁਆਵਜ਼ਾ ਜਿਹੜਾ ਹੈ ਦੋ ਤਰ੍ਹਾਂ ਦਾ ਦਿੱਤਾ ਜਾਣਾ ਚਾਹੀਦਾ ਹੈ, ਕਿਉਂਕਿ ਜਿਹੜੀ ਕੇਂਦਰ ਸਰਕਾਰ ਉਹਨਾਂ ਨੂੰ 15,000 ਰੁਪਏ ਪਰ ਏਕੜ, ਪੰਜਾਬ ਸਰਕਾਰ ਨੂੰ 25,000 ਰੁਪਏ ਪਰ ਏਕੜ ਦੇਣਾ ਚਾਹੀਦਾ ਹੈ। ਦੇਖੋ, ਗੱਲ ਇਹ ਕਿ ਸਰਕਾਰਾਂ ਹਮੇਸ਼ਾ ਹੀ ਕਹਿੰਦੀਆਂ ਰਹਿੰਦੀਆਂ ਨੇ। ਜਿਹੜੀ ਸਰਕਾਰ ਹੈ, ਆਪ ਦੀ ਸਰਕਾਰ, ਇਹਨਾਂ ਨੇ ਪਹਿਲਾਂ ਹੀ ਬੜਾ ਵੱਡੇ ਦਾਅਵੇ ਕੀਤੇ ਸੀ ਜਦੋਂ ਘੱਗਰ ਦੇ ਵਿੱਚ ਪਾਣੀ ਆਇਆ ਸੀਗਾ, ਇਹਨਾਂ ਨੇ ਕਿਹਾ ਸੀ ਕਿ ਅਸੀਂ ਮੁਆਵਜ਼ਾ ਦਾਂਗੇ, ਮੁਆਵਜ਼ਾ ਅੱਜ ਤੱਕ ਨਹੀਂ ਮਿਲਿਆ ਗਿਆ। ਈਵਨ ਇਹਨਾਂ ਨੇ ਤਾਂ ਸ਼ੋਰਟੀ ਦਿੱਤੀ ਸੀ ਕਿ ਅਸੀਂ ਜਿਹੜਾ ਹੈਗਾ ਉਹ ਮੁਰਗਿਆਂ ਦੇ ਵੀ ਪੈਸੇ ਦਾਂਗੇ। ਮੁਰਗਿਆਂ ਦੇ ਪੈਸੇ ਕਿਹਨੇ ਦੇਣੇ ਸੀ? ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਸਾਡਾ ਫਿਰੋਜ਼ਪੁਰ, ਮੁਕਤਸਰ, ਬਠਿੰਡਾ ਜਿਹੜਾ ਹੈਗਾ, ਉੱਥੇ ਬੜਾ ਵੱਡਾ ਮੀਂਹ, ਉੱਥੇ ਬਹੁਤ ਮੀਂਹ ਪਿਆ, ਉਹਦੇ ਨਾਲ ਨਾਲ ਗੜੇ ਬਹੁਤ ਪਏ ਆ। ਮੈਂ ਤੁਹਾਡੇ ਜ਼ਰੀਏ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਕਰਨਾ ਚਾਹੁੰਦਾ ਕਿ ਉਹ ਪੰਜਾਬ ਗਵਰਨਮੈਂਟ ਨੂੰ, ਚੀਫ ਸੈਕਟਰੀ ਨੂੰ ਇੰਸਟਰਕਟ ਕਰਨ ਕਿ ਜਲਦੀ ਤੋਂ ਜਲਦੀ ਟੀਮਾਂ ਭੇਜ ਕੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਮੁਆਵਜ਼ਾ ਜਿਹੜਾ ਹੈ ਦੋ ਤਰ੍ਹਾਂ ਦਾ ਦਿੱਤਾ ਜਾਣਾ ਚਾਹੀਦਾ ਹੈ, ਕਿਉਂਕਿ ਜਿਹੜੀ ਕੇਂਦਰ ਸਰਕਾਰ ਉਹਨਾਂ ਨੂੰ 15,000 ਰੁਪਏ ਪਰ ਏਕੜ, ਪੰਜਾਬ ਸਰਕਾਰ ਨੂੰ 25,000 ਰੁਪਏ ਪਰ ਏਕੜ ਦੇਣਾ ਚਾਹੀਦਾ ਹੈ, ਕਿਉਂਕਿ ਕਿਸਾਨ ਜਿਹੜੇ ਨੇ ਉਹਨਾਂ ਦੀ ਸਾਰੀ ਕਮਾਈ ਇੱਥੇ ਹੁੰਦੀ ਹੈ, ਨਾਲੇ ਪੰਜਾਬ ਦੇ ਵਿੱਚ ਕੋਈ ਵੱਡੀ ਇੰਡਸਟਰੀ ਨਹੀਂ ਹੈ। ਇਸ ਕਰਕੇ ਮੈਂ ਸਮਝਦਾ ਕਿ ਪੰਜਾਬ ਦੀ ਇਕਨੋਮੀ ਜਿਹੜੀ ਹੈਗੀ ਹੈ ਉਹ ਝੋਨੇ ਤੇ ਕਣਕ ਤੋਂ ਹੀ ਚੱਲਦੀ ਹੈ। ਇਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਅਸੀਂ ਗੱਲਾਂ ਬਾਤਾਂ ਬੜੀਆਂ ਕਰਦੇ ਨੇ, ਕਿਉਂਕਿ ਪੰਜਾਬ ਦੇ ਕਿਸਾਨ ਨੇ ਹੀ ਪੰਜਾਬ ਦਾ ਨਾਮ ਜਿਹੜਾ ਹੈਗਾ ਸਾਰੇ ਵਰਲਡ ਦੇ ਵਿੱਚ ਬਣਾਇਆ। ਅੱਜ ਜੇ ਪੰਜਾਬੀਆਂ ਨੂੰ ਕੋਈ ਜਾਣਦਾ ਜਾਂ ਹਿੰਦੁਸਤਾਨ ਦੇ ਲੋਕਾਂ ਨੂੰ ਜਾਣਦਾ ਹੈ ਤਾਂ ਪੰਜਾਬੀ ਮਿਹਨਤੀ ਆਦਮੀ ਨੇ, ਇਮੋਸ਼ਨਲ ਆਦਮੀ ਨੇ। ਇਸ ਕਰਕੇ ਮੈਂ ਇੱਕ ਵਾਰ ਫਿਰ ਤੁਹਾਡੇ ਜ਼ਰੀਏ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਾਂਗਾ ਕਿ ਚੀਫ ਸੈਕਟਰੀਜ਼ ਨੂੰ ਇੰਸਟਰਕਟ ਕਰਕੇ ਜਲਦੀ ਤੋਂ ਜਲਦੀ ਟੀਮਾਂ ਭੇਜਣੀਆਂ ਚਾਹੀਦੀਆਂ। ਉਹ ਟੀਮਾਂ ਜਾ ਕੇ ਉੱਥੇ ਨਿਰੀਖਣ ਕਰਨ ਕਰਕੇ ਇੱਕ ਮਹੀਨੇ ਦੇ ਵਿੱਚ ਟਾਈਮ ਬਾਉਂਡ ਇਹਨਾਂ ਨੂੰ ਪੈਸੇ ਮਿਲਣੇ ਚਾਹੀਦੇ। ਘੱਗਰ ਦੇ ਵਿੱਚ ਪਾਣੀ ਆਇਆ ਸੀਗਾ, ਇਹਨਾਂ ਨੇ ਕਿਹਾ ਸੀ ਕਿ ਅਸੀਂ ਮੁਆਵਜ਼ਾ ਦਾਂਗੇ, ਮੁਆਵਜ਼ਾ ਅੱਜ ਤੱਕ ਨਹੀਂ ਮਿਲਿਆ ਗਿਆ। ਈਵਨ ਇਹਨਾਂ ਨੇ ਤਾਂ ਸ਼ੋਰਟੀ ਦਿੱਤੀ ਸੀ ਕਿ ਅਸੀਂ ਜਿਹੜਾ ਹੈਗਾ ਉਹ ਮੁਰਗਿਆਂ ਦੇ ਵੀ ਪੈਸੇ ਦਾਂਗੇ। ਮੁਰਗਿਆਂ ਦੇ ਪੈਸੇ ਕਿਹਨੇ ਦੇਣੇ ਸੀ? ਮੈਂ ਤੁਹਾਡੇ ਜ਼ਰੀਏ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਕਰਨਾ ਚਾਹੁੰਦਾ ਕਿ ਉਹ ਪੰਜਾਬ ਗਵਰਨਮੈਂਟ ਨੂੰ, ਚੀਫ ਸੈਕਟਰੀ ਨੂੰ ਇੰਸਟਰਕਟ ਕਰਨ ਕਿ ਜਲਦੀ ਤੋਂ ਜਲਦੀ ਟੀਮਾਂ ਭੇਜ ਕੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਮੁਆਵਜ਼ਾ ਜਿਹੜਾ ਹੈ ਦੋ ਤਰ੍ਹਾਂ ਦਾ ਦਿੱਤਾ ਜਾਣਾ ਚਾਹੀਦਾ ਹੈ, ਕਿਉਂਕਿ ਜਿਹੜੀ ਕੇਂਦਰ ਸਰਕਾਰ ਉਹਨਾਂ ਨੂੰ 15,000 ਰੁਪਏ ਪਰ ਏਕੜ, ਪੰਜਾਬ ਸਰਕਾਰ ਨੂੰ 25,000 ਰੁਪਏ ਪਰ ਏਕੜ ਦੇਣਾ ਚਾਹੀਦਾ ਹੈ। ਦੇਖੋ, ਗੱਲ ਇਹ ਕਿ ਸਰਕਾਰਾਂ ਹਮੇਸ਼ਾ ਹੀ ਕਹਿੰਦੀਆਂ ਰਹਿੰਦੀਆਂ ਨੇ। ਜਿਹੜੀ ਸਰਕਾਰ ਹੈ, ਆਪ ਦੀ ਸਰਕਾਰ, ਇਹਨਾਂ ਨੇ ਪਹਿਲਾਂ ਹੀ ਬੜਾ ਵੱਡੇ ਦਾਅਵੇ ਕੀਤੇ ਸੀ ਜਦੋਂ ਘੱਗਰ ਦੇ ਵਿੱਚ ਪਾਣੀ ਆਇਆ ਸੀਗਾ, ਇਹਨਾਂ ਨੇ ਕਿਹਾ ਸੀ ਕਿ ਅਸੀਂ ਮੁਆਵਜ਼ਾ ਦਾਂਗੇ, ਮੁਆਵਜ਼ਾ ਅੱਜ ਤੱਕ ਨਹੀਂ ਮਿਲਿਆ ਗਿਆ। ਈਵਨ ਇਹਨਾਂ ਨੇ ਤਾਂ ਸ਼ੋਰਟੀ ਦਿੱਤੀ ਸੀ ਕਿ ਅਸੀਂ ਜਿਹੜਾ ਹੈਗਾ ਉਹ ਮੁਰਗਿਆਂ ਦੇ ਵੀ ਪੈਸੇ ਦਾਂਗੇ। ਮੁਰਗਿਆਂ ਦੇ ਪੈਸੇ ਕਿਹਨੇ ਦੇਣੇ ਸੀ? ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਸਾਡਾ ਫਿਰੋਜ਼ਪੁਰ, ਮੁਕਤਸਰ, ਬਠਿੰਡਾ ਜਿਹੜਾ ਹੈਗਾ, ਉੱਥੇ ਬੜਾ ਵੱਡਾ ਮੀਂਹ, ਉੱਥੇ ਬਹੁਤ ਮੀਂਹ ਪਿਆ, ਉਹਦੇ ਨਾਲ ਨਾਲ ਗੜੇ ਬਹੁਤ ਪਏ ਆ। ਮੈਂ ਤੁਹਾਡੇ ਜ਼ਰੀਏ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਕਰਨਾ ਚਾਹੁੰਦਾ ਕਿ ਉਹ ਪੰਜਾਬ ਗਵਰਨਮੈਂਟ ਨੂੰ, ਚੀਫ ਸੈਕਟਰੀ ਨੂੰ ਇੰਸਟਰਕਟ ਕਰਨ ਕਿ ਜਲਦੀ ਤੋਂ ਜਲਦੀ ਟੀਮਾਂ ਭੇਜ ਕੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਮੁਆਵਜ਼ਾ ਜਿਹੜਾ ਹੈ ਦੋ ਤਰ੍ਹਾਂ ਦਾ ਦਿੱਤਾ ਜਾਣਾ ਚਾਹੀਦਾ ਹੈ, ਕਿਉਂਕਿ ਜਿਹੜੀ ਕੇਂਦਰ ਸਰਕਾਰ ਉਹਨਾਂ ਨੂੰ 15,000 ਰੁਪਏ ਪਰ ਏਕੜ, ਪੰਜਾਬ ਸਰਕਾਰ ਨੂੰ 25,000 ਰੁਪਏ ਪਰ ਏਕੜ ਦੇਣਾ ਚਾਹੀਦਾ ਹੈ, ਕਿਉਂਕਿ ਕਿਸਾਨ ਜਿਹੜੇ ਨੇ ਉਹਨਾਂ ਦੀ ਸਾਰੀ ਕਮਾਈ ਇੱਥੇ ਹੁੰਦੀ ਹੈ, ਨਾਲੇ ਪੰਜਾਬ ਦੇ ਵਿੱਚ ਕੋਈ ਵੱਡੀ ਇੰਡਸਟਰੀ ਨਹੀਂ ਹੈ।
ਇਸ ਕਰਕੇ ਮੈਂ ਸਮਝਦਾ ਕਿ ਪੰਜਾਬ ਦੀ ਇਕਨੋਮੀ ਜਿਹੜੀ ਹੈਗੀ ਹੈ, ਉਹ ਝੋਨੇ ਤੇ ਕਣਕ ਤੋਂ ਹੀ ਚੱਲਦੀ ਹੈ। ਇਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਅਸੀਂ ਗੱਲਾਂ ਬਾਤਾਂ ਬੜੀਆਂ ਕਰਦੇ ਨੇ, ਕਿਉਂਕਿ ਪੰਜਾਬ ਦੇ ਕਿਸਾਨ ਨੇ ਹੀ ਪੰਜਾਬ ਦਾ ਨਾਮ ਜਿਹੜਾ ਹੈਗਾ ਸਾਰੇ ਵਰਲਡ ਦੇ ਵਿੱਚ ਬਣਾਇਆ। ਅੱਜ ਜੇ ਪੰਜਾਬੀਆਂ ਨੂੰ ਕੋਈ ਜਾਣਦਾ ਜਾਂ ਹਿੰਦੁਸਤਾਨ ਦੇ ਲੋਕਾਂ ਨੂੰ ਜਾਣਦਾ ਹੈ, ਤਾਂ ਪੰਜਾਬੀ ਮਿਹਨਤੀ ਆਦਮੀ ਨੇ, ਇਮੋਸ਼ਨਲ ਆਦਮੀ ਨੇ। ਇਸ ਕਰਕੇ ਮੈਂ ਇੱਕ ਵਾਰ ਫਿਰ ਤੁਹਾਡੇ ਜ਼ਰੀਏ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਾਂਗਾ ਕਿ ਚੀਫ ਸੈਕਟਰੀਜ਼ ਨੂੰ ਇਨਸਟਰਕਟ ਕਰਕੇ ਜਲਦੀ ਤੋਂ ਜਲਦੀ ਟੀਮਾਂ ਭੇਜਣੀਆਂ ਚਾਹੀਦੀਆਂ। ਉਹ ਟੀਮਾਂ ਜਾ ਕੇ ਉੱਥੇ ਨਿਰੀਖਣ ਕਰਨ ਕਰਕੇ ਇੱਕ ਮਹੀਨੇ ਦੇ ਵਿੱਚ ਟਾਈਮ ਬਾਉਂਡ ਇਹਨਾਂ ਨੂੰ ਪੈਸੇ ਮਿਲਣੇ ਚਾਹੀਦੇ।